आज चुनाव हो रहा है, उसको लेकर आपकी क्या प्रतिक्रिया है?
देखिए, ये इलेक्शन एक अलग तरीके का इलेक्शन होता है जिसमें एडवोकेट्स वोट करते हैं और एडवोकेट्स की बार का इलेक्शन होता है। और मैं भी एडवोकेट हूँ। जिस दिन नौकरी छोड़ा था उसके अगले दिन मैं एडवोकेट बन गया था। तो मुझे अच्छा लगता है कि हाँ, एडवोकेट्स के साथ हम साथ साथ उनके रहें, उनके लिए काम करें, क्योंकि एडवोकेट्स का और बार का काम भी बहुत इम्पोर्टेंट होता है। और आप सभी जानते हैं कि मैं किस तरीके से बरगाड़ी का केस लड़ रहा हूँ, आज बतौर वकील लड़ रहा हूँ। चाहे सुप्रीम कोर्ट है, हाई कोर्ट है और फरीदकोट की अदालत है, मैं हर डेट पर जाता हूँ और हर तरीके से लड़ाई लड़ रहा हूँ। तो मेरा ये मकसद था कि एडवोकेट्स के साथ भी मिलजुल करके काम किया जाए और उससे सोसाइटी में एक बदलाव आएगा। जैसे उधर राजनीति में बदलाव आ रहा है, यहाँ भी एक बदलाव आएगा। और हम जो हम ये कहते हैं कि lawyers are priest in the temple of justice। ਜਿਸ ਤਰ੍ਹਾਂ ਮੰਨ ਲਓ ਇਨਸਾਫ ਦਾ ਮੰਦਰ ਜੋ ਹੁੰਦਾ ਹੈ ਨਾ, ਕੋਰਟ ਨੂੰ ਇਨਸਾਫ ਦਾ ਮੰਦਰ ਕਿਹਾ ਜਾਂਦਾ ਹੈ ਤੇ ਵਕੀਲ ਨੂੰ ਉਸ ਮੰਦਰ ਦਾ ਪੁਜਾਰੀ ਕਿਹਾ ਜਾਂਦਾ ਹੈ। ਤੇ ਇਹ ਬਹੁਤ ਹੀ ਸੈਕਰੇਡ ਪ੍ਰੋਫੈਸ਼ਨ ਹੈ ਤੇ ਇਸ ਪ੍ਰੋਫੈਸ਼ਨ ਦੀ ਗਰਿਮਾ ਨੂੰ ਉੱਪਰ ਲੈ ਕੇ ਜਾਣਾ ਹੈ, ਇਹ ਵੀ ਇੱਕ ਮੇਰਾ ਮਕਸਦ ਹੈ। ਨਾਲ ਦੇ ਨਾਲ ਜੋ ਬਰਗਾੜੀ ਦੇ ਵਿੱਚ ਕੇਸ ਦੇ ਵਿੱਚ ਜੋ ਮੈਂ ਕੰਮ ਕਰ ਰਿਹਾ ਹਾਂ, ਉਹਦੇ ਵਿੱਚ ਵੀ ਮੈਨੂੰ ਹੋਰ ਮਤਲਬ ਸਹਾਇਤਾ ਮਿਲੂਗੀ ਔਰ ਇੱਕ ਅੱਛੇ ਤਰੀਕੇ ਦੇ ਨਾਲ ਉਸ ਕੇਸ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਇਧਰ ਵੀ ਦੇਖੋ, ਅਸੀਂ ਫ੍ਰੀ ਲੀਗਲ ਏਡ ਦੇਨੇ ਹਾਂ। ਬਤੌਰ ਐਮਐਲਏ ਸਾਡੇ ਕੋਲ ਬਹੁਤ ਲੋਕ ਆਉਂਦੇ ਨੇ ਜੋ ਜਿਨ੍ਹਾਂ ਦੇ ਕੋਲ ਮੰਨ ਲਓ ਸਾਧਨ ਨਹੀਂ ਹੁੰਦਾ ਹੈ ਤੇ ਕਿਸੇ ਦੀ ਬੇਲ ਕਰਾਉਣੀ ਹੁੰਦੀ ਹੈ, ਕੁਝ ਕਰਾਉਣਾ ਹੁੰਦਾ ਹੈ, ਤਾਂ ਅਸੀਂ ਫ੍ਰੀ ਲੀਗਲ ਏਡ ਦਿੰਦੇ ਹਾਂ ਮਤਲਬ ਜ਼ਰੂਰਤਮੰਦ ਲੋਕਾਂ ਨੂੰ। ਔਰ ਬਾਰ ਦੇ ਵਿੱਚ ਮੇਰਾ ਇਹ ਖਿਆਲ ਸੀ ਕਿ ਜੇਕਰ ਮੈਂ ਆਉਂਦਾ ਹਾਂ ਤਾਂ ਬਾਰ ਨੂੰ ਹੋਰ ਅਸੀਂ ਮਜ਼ਬੂਤ ਕਰਾਂਗੇ ਔਰ ਵਕੀਲਾਂ ਦੇ ਪ੍ਰੋਫੈਸ਼ਨ ਨੂੰ ਹੋਰ ਪ੍ਰਫੁੱਲਿਤ ਕਰਾਂਗੇ। ਯੰਗ ਐਡਵੋਕੇਟਸ ਜੋ ਆ ਰਹੇ ਨੇ, ਉਹ ਜ਼ਿਆਦਾ ਗੁੰਮਰਾਹ ਹੋ ਰਹੇ ਨੇ, ਉਹਨਾਂ ਨੂੰ ਵੀ ਸਹੀ ਰਾਹ ਤੇ ਲੈ ਕੇ ਆਉਣਾ ਹੈ। ਔਰ ਸਹੀ ਰਾਹ ਤੇ ਲੈ ਕੇ ਕਾਰਨ ਕੀ ਹੁੰਦਾ ਹੈ ਕਿ ਜਦੋਂ ਉਹ ਕੋਰਟ ਦੇ ਵਿੱਚ ਆ ਜਾਂਦੇ ਨੇ ਤਾਂ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਕਲਾਇੰਟੇਜ ਦੀ ਔਰ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਇਸ ਕਰਕੇ ਯੰਗ ਐਡਵੋਕੇਟਸ ਦਾ ਵੈਲਫੇਅਰ ਦੇਖਣਾ ਵੀ ਜ਼ਰੂਰੀ ਹੈ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਗਾਈਡ ਕਰਨਾ ਜ਼ਰੂਰੀ ਹੈ, ਉਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਲੈ ਕੇ ਆਉਣਾ ਜ਼ਰੂਰੀ ਹੈ। ਇਹ ਸਾਰਾ ਚੀਜ਼ ਅਸੀਂ ਕੰਮ ਕਰਾਂਗੇ ਜੀ। ਠੀਕ ਹੈ, ਇੰਡੀਆ ਦੇ ਵਿੱਚ ਤੁਸੀਂ ਕਹੋਗੇ ਕਿ ਇਹ ਸੈਕੰਡ ਬਾਰ ਹੈ, ਅੰਮ੍ਰਿਤਸਰ ਦੀ ਜਿਹੜੀ ਬਾਰ ਹੈ ਨਾ, ਤੇ ਇਹ ਸੈਕੰਡ ਬਾਰ ਹੈ ਔਰ ਓਲਡੈਸਟ ਬਾਰ ਹੈ।
ਸਰ, ਜੈਸੇ
ਕਲਕੱਤਾ ਤੋਂ ਬਾਅਦ ਸਭ ਤੋਂ ਓਲਡੈਸਟ ਬਾਰ ਤੁਸੀਂ ਇਹ ਕਹੋਗੇ ਔਰ ਇਸ ਦਾ ਨਾਂ ਹੈ ਪੂਰੇ ਇੰਡੀਆ ਦੇ ਵਿੱਚ। ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਐਸੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੈਂ ਨੌਕਰੀ ਜੁਆਇਨ ਕੀਤੀ, ਇੱਥੋਂ ਨੌਕਰੀ ਛੱਡੀ ਤੇ ਫਿਰ ਅੰਮ੍ਰਿਤਸਰ ਬਾਰ ਦਾ ਮੈਂਬਰ ਬਣਿਆ, ਤੇ ਮੇਰੇ ਵਾਸਤੇ ਖੁਸ਼ਕਿਸਮਤੀ ਦੀ ਗੱਲ ਹੈ ਜੀ।
सर, मुद्दे को लेकर क्या कहना चाहते हैं?
ये सारा कल बताएंगे आपको, मुद्दे सारे कल बताएंगे। अभी इलेक्शन चलने दीजिए और इलेक्शन हो जाता है, शाम को ही काउंटिंग होगी, फिर सारे मुद्दे बताएंगे कल से। ठीक है जी, thank you.
ਮੈਂ ਇੰਦਰਜੀਤ ਸਿੰਘ ਗੜੀ ਪ੍ਰੈਜ਼ੀਡੈਂਟ ਦੇ ਲਈ ਇਲੈਕਸ਼ਨ ਲੜ ਰਿਹਾ ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੀ। ਮੇਰੀ ਸਾਰੇ ਵੋਟਰਾਂ ਨੂੰ, ਭੈਣ ਭਰਾਵਾਂ ਨੂੰ ਅਪੀਲ ਆ ਕਿ ਮੇਰੇ ਹੱਕ ਦੇ ਵਿੱਚ ਵੋਟ ਪਾਇਓ ਤੇ ਹਰ ਤਰ੍ਹਾਂ ਦੇ ਨਾਲ ਮੈਂ ਉਹਨਾਂ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਖੜਾ ਹੋਵਾਂਗਾ। Thank you.
ਲੈ ਕੇ ਜੀ ਇਲੈਕਸ਼ਨ ਲੜੀ ਜਾ ਰਹੀ ਹੈ?
ਇਲੈਕਸ਼ਨ ਜਿਹੜੀ ਅੱਜ ਕੱਲ੍ਹ ਲੜੀ ਜਾ ਰਹੀ ਹੈ, ਇੱਕ ਤੇ ਚੈਂਬਰਾਂ ਦਾ ਮੁੱਦਾ ਸਾਡਾ, ਇੱਕ ਲਿਫਟ ਪਿਛਲੇ ਅੱਠ ਮਹੀਨਿਆਂ ਤੋਂ ਬੰਦ ਪਈ ਆ, ਉਹਦੇ ਲਈ ਇਲੈਕਸ਼ਨ ਲੜੀ ਜਾ ਰਹੀ ਆ, ਇੱਕ ਜਿਹੜੇ ਸਾਡੇ ਟਰਾਂਸਪੇਰੈਂਸੀ ਅਕਾਊਂਟਸ ਦੇ ਵਿੱਚ ਚਾਹੀਦੀ ਆ। ਬਾਕੀ ਨਵੇਂ ਜਿਹੜੇ ਯੰਗ ਜਨਰੇਸ਼ਨ ਆ ਰਹੀ ਆ, ਉਹਨਾਂ ਦੀ ਕਾਫੀ ਮੁਸ਼ਕਲਾਂ ਆਉਂਦੀਆਂ ਇੱਥੇ, ਉਹਨਾਂ ਨੂੰ ਹੱਲ ਕੀਤਾ ਜਾਵੇਗਾ।
ਤੁਹਾਡੇ ਵੱਲੋਂ ਪਹਿਲ
ਮੇਰੇ ਵੱਲੋਂ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਜੀ ਸਾਰਾ, ਜਿੱਥੋਂ ਤੱਕ ਹੋ ਸਕਦਾ ਹੋਏਗਾ। ਉਥੋਂ ਸਰਕਾਰ ਨਾਲ ਵੀ ਗੱਲ ਕਰਨੀ ਪਏਗੀ, ਜੁਡੀਸ਼ਰੀ ਨਾਲ ਵੀ ਗੱਲ ਕਰਨੀ ਪਏਗੀ, ਜ਼ਰੂਰ ਕਰਾਂਗੇ ਉਹਨਾਂ ਨਾਲ।